ਸਾਲ ਪਹਿਲਾਂ ਮਾਤਾ ਨੇ ਕਹਿ ਦਿੱਤੀਆਂ ਸੀ ਕੁਝ ਅਜਿਹੀਆਂ ਗੱਲਾਂ ਜੋ ਅੱਜ ਵੀ ਨੇ ਅਸਰਦਾਰ। ਸਿੱਧੂ ਮੂਸੇਵਾਲੇ ਦੇ ਇਨਸਾਫ ਦੇ ਲਈ ਜਿੱਥੇ ਪੂਰਾ ਪਰਿਵਾਰ ਲਗਾਤਾਰ ਅਪੀਲ ਕਰ ਰਿਹਾ ਤੇ ਉੱਥੇ ਹੀ ਸਾਲ ਪਹਿਲਾਂ ਸਿੱਧੂ ਮੂਸੇਵਾਲੇ ਦੀ ਮਾਤਾ ਨੇ ਕੁਝ ਅਜਿਹੀਆਂ ਗੱਲਾਂ ਕਹੀਆਂ ਨੇ, ਸੁਣ ਕੇ ਰੋਂਗਟੇ ਖੜੇ ਹੋ ਜਾਣਗੇ। ਸਿੱਧੂ ਮੂਸੇਵਾਲੇ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟਾਂ 'ਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਦੋਸਤੋ, ਇੱਕ ਸਾਲ ਪਹਿਲਾਂ ਹੀ ਮਾਤਾ ਨੇ ਕੁਝ ਅਜਿਹੀਆਂ ਗੱਲਾਂ ਕਹਿ ਦਿੱਤੀਆਂ ਸੀ ਜਿਨ੍ਹਾਂ ਨੂੰ ਸੁਣ ਕੇ ਰੋਂਗਟੇ ਖੜੇ ਹੋ ਜਾਣਗੇ ਤੇ ਕਈਆਂ ਨੂੰ ਕਰਾਰਾ ਜਵਾਬ ਵੀ ਦਿੱਤਾ ਸੀ ਕਿ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੂਸੇਵਾਲੇ ਨੂੰ ਦੱਬ ਲੈਣਗੇ, ਉਹਨਾਂ ਨੂੰ ਇੱਕ ਜਵਾਬ ਵੀ ਸਿੱਧੂ ਮੂਸੇਵਾਲਾ ਦੀ ਮਾਤਾ ਨੇ ਸਪੀਚ ਦੇ ਜ਼ਰੀਏ ਦਿੱਤਾ ਸੀ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਹਿਲਾਂ ਤਾਂ ਵੀਡੀਓ ਨੂੰ ਸੁਣ ਕੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ ਕਿ ਮਾਤਾ ਨੇ ਇੱਕ ਸਾਲ ਪਹਿਲਾਂ ਕੀ ਕਹੀਆਂ ਸੀ ਅਜਿਹੀਆਂ ਗੱਲਾਂ।
ਤਾਂ ਉਹਦਾ ਇਨਸਾਫ ਮੰਗਦੇ ਆ। ਤੇ ਇਹ ਸ਼ੁਭਦੀਪ ਦੇ ਕਿੱਤੇ ਨਾਲ ਜੁੜੇ ਹੋਏ ਹੋਰ ਵੀ ਲੋਕ ਹੈਗੇ ਨੇ ਦੋ ਚਾਰ ਵੀ ਜਿਹੜੇ ਇਹਨੂੰ ਚਾਹੁੰਦੇ ਨਹੀਂ ਸੀ ਅੱਗੇ ਆਉਣਾ, ਪਰ ਜਿੱਥੋਂ ਉਹਨੇ ਆਪਦਾ ਕੈਰੀਅਰ ਸ਼ੁਰੂ ਕੀਤਾ, ਪਹਿਲਾਂ ਤਾਂ ਉਹਨੇ ਵਿਚਾਰੇ ਨੇ ਟ੍ਰੇਨਿੰਗ ਲਈ ਲੁਧਿਆਣੇ, ਉੱਥੇ ਵੀ ਉਹਨੇ ਆਪਦਾ ਕਦੇ ਇੱਕ ਗਾਣਾ ਵੇਚਤਾ, ਕਦੇ ਦੋ ਗਾਣੇ ਵੇਚਤੇ, ਕਦੇ ਇੱਕ ਵੇਚਤਾ, ਕਦੇ ਦੋ ਵੇਚਤੇ। ਉਹਨੇ ਵਿਚਾਰੇ ਨੇ ਸਾਡੇ ਤੋਂ ਕਦੇ ਫੀਸ ਨਹੀਂ ਲੈਤੀ। ਜਾਂ ਤਾਂ ਉਸ ਬੱਚੇ ਨੂੰ ਪਤਾ ਜਾਂ ਮੈਂ ਸਾਨੂੰ ਪਤਾ। ਉਹ ਆਪਦੇ ਜਿਹੜੇ ਹਾਵ ਭਾਵ ਸੀ, ਆਪਦੇ ਜਜ਼ਬਾਤ ਸੀ, ਉਹ ਗਾਣਿਆਂ ਰਾਹੀਂ ਦੱਸਦਾ ਹੁੰਦਾ ਸੀਗਾ। ਤੇ ਫਿਰ ਉਹ ਥੋੜ੍ਹਾ ਜਿਹਾ ਦੇਖਣ ਵਾਲਿਆਂ ਨੂੰ ਐਂ ਵੀ ਲੱਗਦਾ ਹੁੰਦਾ ਸੀ ਵੀ ਹੰਕਾਰੀ ਹੈ, ਇਹ ਘਮੰਡੀ ਹੈ। ਤੁਹਾਨੂੰ ਪਤਾ ਹੀ ਹੈ, ਅੱਜ ਕਿਤੇ ਦੋ ਮਾਰਤੇ, ਅੱਜ ਕਿਤੇ ਇੱਕ ਮਾਰਤਾ, ਅੱਜ ਕਿਤੇ ਉਹਨੇ ਮਾਰਤਾ, ਉਹਨੇ ਮਾਰਤਾ, ਬਸ ਆ ਮਾਰ ਮਰਾਈ ਚੱਲੀ ਹੋਈ ਆ, ਹੋਰ ਕੁਝ ਨਹੀਂ ਹੈਗਾ ਇੱਥੇ। ਸਿਰ ਝੁਕਾ ਕੇ ਨਮਸਕਾਰ ਕਰਦੇ ਹਾਂ ਜਿਹੜੇ ਤੁਸੀਂ ਸਾਡਾ ਸਹਾਰਾ ਬਣੇ। ਵੀਰ ਨੇ ਆਖਿਆ ਵੀ ਉਹ ਚੰਗੀ ਪਾਠ ਪੂਜਾ ਕਰਕੇ ਆਉਂਦਾ, ਪਾਠ ਪੂਜਾ ਕਰਨੀ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਪਾਠ ਪੂਜਾ ਪੂਜਾ ਦੇ ਵਿੱਚ ਤਾਂ ਸਰਬੱਤ ਦਾ ਭਲਾ ਮੰਗਦੇ ਹਾਂ ਆਪਾਂ ਵੀ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਰਦਾਸ ਤੋਂ ਬਾਅਦ ਵੀ ਆਪਾਂ ਇਹੀ ਕਹਿੰਦੇ ਹਾਂ ਵੀ ਵਾਹਿਗੁਰੂ ਸਭ ਦਾ ਭਲਾ ਕਰੀ, ਜਿਹੜੀ ਚੰਗੀ ਸੋਚ ਵਾਲੇ ਨੇ। ਪਰ ਇਹਨਾਂ ਦਾ ਤਾਂ ਕਿਰਦਾਰ ਹੀ ਹੋਰ ਹੈ। ਆਪਾਂ ਤਾਂ ਸਭ ਦਾ ਭਲਾ ਮੰਗਦੇ ਹਾਂ ਵੀ ਹੇ ਵਾਹਿਗੁਰੂ, ਜੇ ਘਰੇ ਸੁੱਖ, ਜੇ ਵਿਹੜੇ ਖੇੜੇ ਸੁੱਖ, ਵਿਹੜੇ ਸੁੱਖ, ਵਿਹੜੇ ਸੁੱਖ, ਘਰੇ ਸੁੱਖ। ਜੇ ਨਾਲ ਦੇ ਗਵਾਂਢੀ ਦਾ ਕੋਈ ਚੰਗਾ ਸਮਾਂ ਚੱਲਦਾ ਤਾਂ ਨਾਲ ਆਪਾਂ ਨੂੰ ਉਹਦੀ ਸੌਖ ਹੈ, ਆਪਾਂ ਨੂੰ ਔਖ ਨਹੀਂ। ਆਪਾਂ ਇਹੀ ਮੰਨ ਕੇ ਚੱਲਦੇ ਹੁੰਦੇ ਹਾਂ। ਪਾਠ ਪੂਜਾ ਦਾ ਮਤਲਬ ਤਾਂ ਵੀ ਮਤਲਬ ਬਹੁਤ ਵੱਡਾ ਹੈ। ਇਹਨਾਂ ਦੀ ਸੋਚ ਕੁਝ ਹੋਰ ਤਰ੍ਹਾਂ ਦੀ ਹੈ। ਇਹਨਾਂ ਨੇ ਤਾਂ ਬੈਠ ਕੇ ਜੇਲ੍ਹਾਂ ਦੇ ਵਿੱਚ ਪਲਾਨ ਘੜਨੇ ਨੇ ਵੀ ਆਪਾਂ ਕਿਹਨੂੰ ਮਾਰਨਾ, ਕਿਹਨੂੰ ਨਹੀਂ ਮਾਰਨਾ। ਇਹਦੇ ਦੋਸ਼ੀ ਗੈਂਗਸਟਰ ਵੀ ਨੇ ਤੇ ਇਹ ਸ਼ੁਭਦੀਪ ਦੇ ਕਿੱਤੇ ਨਾਲ ਜੁੜੇ ਹੋਏ ਹੋਰ ਵੀ ਲੋਕ ਹੈਗੇ ਨੇ ਦੋ ਚਾਰ ਵੀ ਜਿਹੜੇ ਇਹਨੂੰ ਚਾਹੁੰਦੇ ਨਹੀਂ ਸੀ ਅੱਗੇ ਆਉਣਾ, ਕਿਉਂਕਿ ਇਹ ਨਿੱਡਰ ਕਿਸਮ ਦਾ ਜਵਾਕ ਸੀ। ਉਹ ਕਹਿੰਦਾ ਸੀ ਜਦੋਂ ਮਾਂ ਆਪਾਂ ਕਿਸੇ ਤੋਂ ਕੁਝ ਲੈਣਾ ਹੀ ਨਹੀਂ, ਫਿਰ ਆਪਾਂ ਉਹ ਤਾਂ ਚਾਚੇ ਮਾਮਿਆਂ ਦੇ ਸਿਰਾਂ ਤੇ ਵੀ ਕਹਤਾ ਸੀ ਵੀ ਮੈਨੂੰ ਕਿਸੇ ਚਾਚੇ ਮਾਮੇ ਨੇ ਉਹਦਾ, ਅਸੀਂ ਵੀ ਉਹਦੀ ਕੋਈ ਹੈਲਪ ਨਹੀਂ ਕੀਤੀ ਇਸ ਖੇਤਰ ਦੇ ਵਿੱਚ। ਸਿਰਫ ਅਸੀਂ ਉਹਨੂੰ ਆਖਿਆ ਸੀ ਵੀ ਅਸੀਂ ਤਾਂ ਪੁੱਤ ਪੰਜ ਛੇ ਕਿੱਲੇ ਜ਼ਮੀਨ ਦੇ ਨੇ, ਤੈਨੂੰ ਅਸੀਂ ਤਾਂ ਪੜ੍ਹਾ ਲਿਖਾ ਸਕਦੇ ਹਾਂ। ਅਸੀਂ ਚਲੋ ਉਹਨਾਂ ਨੇ ਨੌਕਰੀ ਕੀਤੀ, ਨਾਲ ਚਾਰ ਕਿੱਲੇ ਜ਼ਮੀਨ ਦੇ ਕੀਤੀ। ਮੈਂ ਚੌਵੀ ਸਾਲ ਸਕੂਲ ਚਲਾਇਆ, ਕੱਪੜੇ ਸਟਿਚ ਕੀਤੇ, ਵੀ ਅਸੀਂ ਸਾਰਾ ਫੋਕਸ ਆਪਦੇ ਬੱਚੇ ਦੇ ਉੱਤੇ ਦਿੱਤਾ ਵੀ ਚਲੋ ਜੋ ਕੁਛ ਅਸੀਂ ਨਹੀਂ ਕਰ ਸਕੇ ਸਾਡੇ ਮਾਂ ਪਿਓ ਦੀ ਗਰੀਬੀ ਕਰਕੇ, ਸਾਡਾ ਬੱਚਾ ਨਾ ਕਿਤੇ ਇਸ ਗੱਲ ਨੂੰ ਕਰੇ। ਪਰ ਜਿੱਥੋਂ ਉਹਨੇ ਆਪਦਾ ਕੈਰੀਅਰ ਸ਼ੁਰੂ ਕੀਤਾ, ਪਹਿਲਾਂ ਤਾਂ ਉਹਨੇ ਵਿਚਾਰੇ ਨੇ ਟ੍ਰੇਨਿੰਗ ਲਈ ਲੁਧਿਆਣੇ, ਉੱਥੇ ਵੀ ਉਹਨੇ ਆਪਦਾ ਕਦੇ ਇੱਕ ਗਾਣਾ ਵੇਚਤਾ, ਕਦੇ ਦੋ ਗਾਣੇ ਵੇਚਤੇ, ਕਦੇ ਇੱਕ ਵੇਚਤਾ, ਕਦੇ ਦੋ ਵੇਚਤੇ। ਉਹਨੇ ਵਿਚਾਰੇ ਨੇ ਸਾਡੇ ਤੋਂ ਕਦੇ ਫੀਸ ਨਹੀਂ ਲੈਤੀ। ਆਪਦੇ ਜਿਹੜੇ ਹਾਵ ਭਾਵ ਸੀ, ਆਪਦੇ ਜਜ਼ਬਾਤ ਸੀ, ਉਹ ਗਾਣਿਆਂ ਰਾਹੀਂ ਦੱਸਦਾ ਹੁੰਦਾ ਸੀਗਾ। ਤੇ ਫਿਰ ਉਹ ਥੋੜ੍ਹਾ ਜਿਹਾ ਦੇਖਣ ਵਾਲਿਆਂ ਨੂੰ ਐਂ ਵੀ ਲੱਗਦਾ ਹੁੰਦਾ ਸੀ ਵੀ ਇਹ ਹੰਕਾਰੀ ਹੈ, ਇਹ ਘਮੰਡੀ ਹੈ, ਪਰ ਇੱਦਾਂ ਦਾ ਸ਼ੁਭਦੀਪ ਦਾ ਕਿਰਦਾਰ ਇੱਦਾਂ ਦਾ ਨਹੀਂ ਹੈਗਾ ਸੀ। ਉਹ ਤਾਂ ਸਭ ਦਾ ਭਲਾ ਮੰਗਣ ਵਾਲਾ ਸੀ। ਉਹਨੇ ਤਾਂ ਘੱਟੋ ਘੱਟ ਕੋਈ ਮੈਨੂੰ ਲੱਗਦਾ ਦਸ ਪੰਦਰਾਂ ਕਲਾਕਾਰ ਨਵੇਂ ਮੁੰਡੇ ਅੱਗੇ ਲਿਆਂਦੇ। ਕਿ ਸ਼ੁਭਦੀਪ ਦੀ ਸਮਾਧ 'ਤੇ ਕੋਈ ਕਿਸੇ ਨੂੰ ਪੈਸਾ ਨਾ ਦਿਓ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਉੱਥੇ ਪੈਸਾ ਟੇਕੋ, ਨਾ ਕਿਸੇ ਨੂੰ ਦਿਓ।